ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰਾਂ ਤੇ ਭੈਣਾਂ ਨੂੰ, ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਤੇ ਅੱਜ ਬੇਬੇ ਦੀ ਰਸੋਈ ਦੇ ਵਿੱਚ ਤੁਹਾਡਾ ਸਵਾਗਤ ਹੈ। ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂ ਆਪਾਂ ਅੱਜ Panjeeri. ਇਹ Panjeeri ਉਹ ਆ ਗਈ ਜਿਹੜੀ Panjeeri ਖਾ ਕੇ ਵੀ ਸਿਰ ਦੁਖਦਾ, ਜ਼ੁਕਾਮ ਲੱਗਿਆ, ਗਿੱਟੇ ਦੁਖਦੇ ਆ, ਗੋਡੇ ਦੁਖਦੇ ਆ ਤੇ ਢੂਹੀ ਦੁਖਦੀ ਆ ਜਿਨ੍ਹਾਂ ਭੈਣਾਂ ਦੀ, ਤੇ ਇਹ ਉਹਨਾਂ ਦੇ ਲਈ ਬਹੁਤ ਲਾਭਦਾਇਕ Panjeeri ਹੈਗੀ। ਤੇ ਇਹ Panjeeri ਤੁਸੀਂ ਭੈਣੇ ਤਿੰਨ ਮਹੀਨੇ ਲਗਾਤਾਰ ਖਾ ਕੇ ਦੇਖਿਓ, ਫਿਰ ਤੁਸੀਂ ਭੈਣ ਨੂੰ ਚੇਤੇ ਕਰੋਗੇ, ਭੈਣ ਨੇ ਸਾਨੂੰ ਇਹ Panjeeri ਦੱਸੀ ਸੀ ਤੇ ਅਸੀਂ ਖਾਧੀ ਹੈਗੀ। ਤੇ ਇਹ ਆਪਾਂ ਭੁੱਜੇ ਹੋਏ ਛੋਲੇ ਲੈਤੇ ਨੇਗੇ, ਇਹਨਾਂ ਨੂੰ ਆਪਾਂ ਪੀਸ ਲਿਆ। ਇਹ ਆਪਣੇ ਪੰਜ ਸੌ ਗ੍ਰਾਮ ਨੇਗੇ, ਪੰਜ ਸੌ ਗ੍ਰਾਮ ਆਪਾਂ ਭੁੱਜੇ ਹੋਏ ਛੋਲੇ ਲੈਤੇ ਨੇ, ਇਹਨਾਂ ਨੂੰ ਆਪਾਂ ਪੀਸ ਲਿਆ ਸਮੇਤ ਛਿਲਕੇ। ਤੇ ਇਹ ਆਪਾਂ ਲੈਤੇ ਨੇਗੇ ਫੁੱਲ ਮਖਾਣੇ, ਇਹ ਆਪਣੇ ਦੋ ਸੌ ਗ੍ਰਾਮ ਨੇਗੇ। ਇਹ ਤੁਸੀਂ ਕਿਹੜੀ ਵੀ ਕੰਪਨੀ ਦਾ, ਕਿਹੜੇ ਵੀ ਬ੍ਰਾਂਡ ਦਾ ਤੁਸੀਂ ਲਿਆ ਸਕਦੇ ਹੋਗੇ। ਤੇ ਇਹ ਆਪਾਂ ਲੈਤੀ ਹੈਗੀ ਕਾਲੀ ਖਸਖਸ ਅੱਧੀ ਕੌਲੀ, ਤੇ ਇਹ ਆਪਾਂ ਮਿਣੀ ਨੀ ਗੀ ਵੀ ਕਿੰਨੀ ਹੈ ਕਿੰਨੀ ਨਹੀਂ, ਇਹ ਆਪਾਂ ਅੱਧੀ ਕੌਲੀ ਲੈ ਲਈ। ਤੇ ਦੋ ਚਮਚੇ ਲੈਤੇ ਨੇ ਆਪਾਂ ਕਾਲੀ ਮਿਰਚ ਦੇ, ਤੇ ਢਾਈ ਸੌ ਗ੍ਰਾਮ ਆਪਾਂ ਲੈਤਾ ਗੇ ਕਾਜੂ, ਤੇ ਢਾਈ ਸੌ ਗ੍ਰਾਮ ਆਪਾਂ ਲੈਤੇ ਨੇ ਬਦਾਮ, ਤੇ ਡੇਢ ਸੌ ਗ੍ਰਾਮ ਆਪਾਂ ਲੈਤੇ ਨੇਗੇ ਕਾਜੂ, ਸੌਰੀ ਮਗਜ। ਤੇ ਇਹ ਭੈਣੇ ਆਪਾਂ ਸਾਰਾ ਸਮਾਨ ਲੈ ਲਿਆ। ਤੇ ਹੁਣ ਆਪਾਂ ਬਾਹਰ ਬਣਾਵਾਂਗੇ ਚੁੱਲ੍ਹੇ 'ਤੇ ਆਪਾਂ, ਤੇ ਆਪਾਂ ਸਾਰਾ ਸਮਾਨ ਉੱਥੇ ਭੈਣੇ ਫਰਾਈ ਕਰਦੇ ਹਾਂ ਪਹਿਲਾਂ ਸਾਰੇ ਸਮਾਨ ਨੂੰ, ਤੇ ਭੁੰਨ ਦਿਆਂਗੇ। ਤੇ ਕਿਉਂਕਿ ਆਪਣੇ ਛੋਲੇ ਤਾਂ ਭੁੰਨੇ ਹੋਏ ਨੇਗੇ, ਛੋਲੇ ਆਪਣੇ ਭੁੰਨੇ ਹੋਏ ਨੇਗੇ, ਇਹ ਆਪਾਂ ਭੁੱਜੇ ਹੋਏ ਪੀਸ ਲਏ। ਬਾਕੀ ਸਾਰਾ ਸਮਾਨ ਆਪਾਂ ਭੈਣੇ ਭੁੰਨ ਕੇ ਪੀਸਣਾ ਗਾ। ਕਾਲੀ ਮਿਰਚ ਆਪਾਂ ਪੀਸ ਲਈ ਹੈਗੀ, ਤੇ ਆਪਾਂ ਖਸਖਸ ਵੀ ਪੀਸਣੀ ਹੈਗੀ, ਇਹ ਹਜੇ ਮੈਂ ਪੀਸਣੀ ਰਹੇਗੀ। ਤੇ ਇਹ ਜਦੋਂ ਆਪਾਂ ਸਮਾਨ ਪੀਸਿਆ ਉਦੋਂ ਨਾਲ ਪੀਸ ਲਾਂਗੇ। ਹੁਣ ਆਪਾਂ ਇਹਨਾਂ ਨੂੰ ਗਰਮ ਸਾਰਿਆਂ ਨੂੰ ਤੇ ਭੁੰਨਦੇ ਹਾਂ ਚੰਗੀ ਤਰ੍ਹਾਂ, ਤੇ ਕੜਾਹੀ ਚੜਾਉਣੇ ਆਪਾਂ ਬਾਹਰ ਚੁੱਲ੍ਹੇ 'ਤੇ। ਆ ਦੇਖੋ ਭੈਣੇ, ਆਪਾਂ ਚੁੱਲ੍ਹੇ ਦੇ ਵਿੱਚ ਅੱਗ ਮਚਾ ਲਈ, ਤੇ ਹੁਣ ਆਪਾਂ ਇਹਦੇ 'ਤੇ ਧਰਦੇ ਹਾਂ ਕੜਾਹੀ। ਆਪਾਂ ਕੜਾਹੀ ਧਰ ਲਈ ਇਹਦੇ 'ਤੇ, ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹ 'ਚ ਘਿਓ ਪਾਵਾਂਗੇ। ਕੜਾਹੀ ਭੈਣੇ ਇਹਦੇ ਵਿੱਚ ਆਹ ਥੋੜ੍ਹਾ ਜਿਹਾ ਪਾਣੀ ਹੈਗਾ, ਤੇ ਇਹ ਚੰਗੀ ਤਰ੍ਹਾਂ ਸੁੱਕ ਜਾਵੇ, ਤੇ ਫਿਰ ਆਪਾਂ ਇਹਦੇ 'ਤੇ ਧਰ ਦਿਆਂਗੇ, ਪਾਉਣੇ ਇਹ 'ਚ ਘਿਓ। ਅੱਜ ਭੈਣੇ ਮੈਂ ਪੰਗਾ ਵੀ ਲੈ ਲਿਆ ਚੁੱਲ੍ਹੇ ਦਾ, ਤੇ ਅੱਜ ਚੱਲ ਪਈ ਹਵਾ, ਤੇ ਇਸ ਲਈ ਭੈਣੇ ਥੋੜ੍ਹਾ ਜਿਹਾ ਇਗਨੋਰ ਕਰਿਓ, ਤੇ ਜੇ ਮਾੜੀ ਮੋਟੀ ਹਵਾ ਦੇ ਨਾਲ ਆਵਾਜ਼ ਬੂਜ ਦਾ ਫਰਕ ਪਿਆ। ਲੈ ਭੈਣੇ ਆਪਾਂ ਸਭ ਤੋਂ ਪਹਿਲਾਂ ਘਿਓ ਪਾਉਣੇ ਹੈਗੇ। ਘਿਓ ਆਪਾਂ ਦੋ ਕੁ ਚਮਚੇ ਪਾ ਲਏ ਇਹਦੇ 'ਚ, ਤੇ ਘਿਓ ਗਰਮ ਹੁੰਦਾ ਤਾਂ ਆਪਾਂ ਸਭ ਤੋਂ ਪਹਿਲਾਂ ਬਦਾਮ ਭੁੰਨਾਂਗੇ ਤੇ ਆਪਾਂ ਕਿਹਾ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ 'ਚ ਪਾ ਦਈਏ ਬਦਾਮ। ਬਦਾਮ ਭੁੰਨ ਲਈਏ ਆਪਾਂ ਸਭ ਤੋਂ ਪਹਿਲਾਂ, ਚੰਗੀ ਤਰ੍ਹਾਂ ਭੁੰਨ ਲੈਣੇ ਨੇ ਭੈਣੇ, ਇਹਨਾਂ ਦਾ ਕੱਚਾਪਣ ਨਾ ਆਵੇ। ਤੇ ਸਾਰਾ ਕੁਛ ਆਪਾਂ ਭੈਣੇ ਭੁੰਨ ਕੇ ਤੇ ਫੇਰ ਆਪਾਂ ਬਣਾਵਾਂਗੇ Panjeeri. ਤੇ ਭੈਣੇ ਤੁਸੀਂ ਇਹ Panjeeri ਜ਼ਰੂਰ ਬਣਾਇਓ। ਜਿਹੜੀਆਂ ਮੇਰੀਆਂ ਭੈਣਾਂ ਦੀ ਢੂਹੀ ਦੁਖਦੀ ਆ, ਮੇਰੀਆਂ ਭੈਣਾਂ ਨੂੰ ਕਮਜ਼ੋਰੀ ਬਾਹਲੀ ਮਹਿਸੂਸ ਕਰਦੀਆਂ ਨੇ, ਥੱਕਿਆ ਥੱਕਿਆ ਸਰੀਰ ਰਹਿੰਦਾ ਗਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਤੇ ਉਹ ਭੈਣਾਂ ਇਹ Panjeeri ਜ਼ਰੂਰ ਬਣਾਉਣ। ਤੇ ਭੈਣੇ ਲਗਾਤਾਰ ਤਿੰਨ ਮਹੀਨੇ ਇਹ Panjeeri ਖਾ ਲਓ। ਇਹ ਭੈਣੇ Panjeeri ਐ ਨਹੀਂ ਹੈਗੀ ਗੀ ਵੀ ਤੁਸੀਂ ਕੌਲੀਆਂ ਭਰ ਭਰ ਖਾਣੀ ਹੈਗੀ। ਇਹ Panjeeri ਖਾਣੀ ਆ ਆਪਾਂ ਦਵਾਈ ਵਾਂਗੂ, ਦਵਾਈ ਵਾਂਗੂ ਖਾਣੀ ਆ ਭੈਣੇ ਇਹ। ਤੇ ਪਰ ਖਾਣੀ ਇਹ ਨਿਰਨੇ ਕਾਲਜੇ ਆ। ਸੁਬਾਹ ਵਾਲੀ ਚਾਹ ਦੇ ਨਾਲ ਦੁੱਧ ਲੈ ਲਓ, ਚਾਹੇ ਚਾਹ ਲੈ ਲਓ। ਮੈਂ ਤਾਂ ਕਹਿੰਦੀ ਪਰ ਤੁਸੀਂ ਦੁੱਧ ਹੀ ਲਵੋ। ਤੇ ਜੇ ਨਹੀਂ ਭੈਣਾਂ ਦੇ ਦੁੱਧ ਕਿਸੇ ਦੇ ਹਾਜ਼ਮ ਆਉਂਦਾ ਸੁਬਾਹ ਸੁਬਾਹ, ਤਾਂ ਭੈਣੇ ਤੁਸੀਂ ਚਾਹ ਲੈ ਲਓ। ਤੇ ਇਹ ਤੁਸੀਂ Panjeeri ਉਸ ਟਾਈਮ 'ਤੇ ਸਵੇਰੋਂ ਖਾਣੀ ਹੈਗੀ। ਤੇ ਜੇ ਦੋ ਚਮਚੇ ਹਾਜ਼ਮ ਆਉਂਦੇ ਤਾਂ ਦੋ ਹੀ ਚਮਚੇ ਖਾਇਓ ਭੈਣੇ ਤੁਸੀਂ, ਜ਼ਿਆਦਾ ਨਾ ਖਾਇਓ, ਕਿਉਂਕਿ ਇਹ ਬਹੁਤ ਵਧੀਆ Panjeeri ਆ। ਇਹ ਤੁਸੀਂ ਲਗਾਤਾਰ ਤਿੰਨ ਮਹੀਨੇ ਖਾ ਲਿਓ ਤੇ ਭੈਣ ਨੂੰ ਚੇਤੇ ਕਰੋਗੀਆਂ ਤੁਸੀਂ। ਤੇ ਸਿਆਲ ਦੇ ਵਿੱਚ ਭੈਣੇ ਤੁਸੀਂ ਵੱਧ ਵੀ ਖਾ ਸਕਦੇ ਹੋ। ਸਿਆਲ ਦੇ ਵਿੱਚ ਤਾਂ ਹੋਰ ਵੀ ਭੈਣੇ ਦਵਾਈਆਂ ਬਹੁਤ ਹੁੰਦੀਆਂ ਨੇ ਵਿੱਚ ਪਾਉਣ ਵਾਲੀਆਂ, ਉਹ ਆਪਾਂ ਜਦੋਂ ਥੋੜ੍ਹੀ ਜਿਹੀ ਠੰਡ ਪੈਣ ਲੱਗ ਗਈ ਉਹ ਦੱਸਾਂਗੇ। ਹੁਣ ਭੈਣੇ ਇਹ ਹੈਗਾ ਆਪਣਾ ਭਾਦੋਂ ਦਾ ਮਹੀਨਾ, ਤੇ ਚੱਲ ਹੁਣ ਵੀ ਮੌਸਮ ਦਾ ਤਾਂ ਫਰਕ ਵਾ ਭੈਣੇ, ਮੀਂਹ ਮੂੰਹ ਪੈ ਜਾਂਦਾ, ਫਰਕ ਵਾ ਗਾ। ਤੇ ਪਰ ਭੈਣੇ ਜਿਹੜੀ ਸਿਆਲ 'ਚ ਹੁੰਦੀ ਹੈਗੀ ਉਹਦਾ ਯਾਨੀ ਕਿ ਜ਼ਿਆਦਾ ਹੁੰਦਾ ਫਰਕ। ਇਹ ਤੁਸੀਂ ਹੁਣ ਬਣਾ ਕੇ ਖਾ ਸਕਦੇ ਹੋ ਇਸ ਤਰ੍ਹਾਂ ਦੇ ਨਾਲ। ਜਿਹੜੇ ਆਪਾਂ ਬਦਾਮ ਭੁੰਨਣੇ ਨੇ ਭੈਣੇ, ਚੰਗੀ ਤਰ੍ਹਾਂ ਭੁੰਨ ਲਿਓ। ਅੱਗ ਆਪਾਂ ਥੋੜ੍ਹੀ ਵੀ ਰੱਖਣੀ ਹੈਗੀ। ਆ ਦੇਖ ਭੈਣੇ ਬਦਾਮ ਆਪਣੇ ਭੁੱਜ ਗਏ ਤੇ ਆਪਾਂ ਕੱਢ ਲਏ ਬਦਾਮ ਤੇ ਚੰਗੀ ਤਰ੍ਹਾਂ ਭੁੰਨ ਲਏ ਆਪਾਂ ਬਦਾਮ ਸਾਰੇ ਦੇ ਸਾਰੇ। ਤੇ ਹੁਣ ਆਪਾਂ ਭੈਣੇ ਪਾਵਾਂਗੇ ਕਾਜੂ। ਤੇ ਇੰਨਾ ਹੀ ਸਮਾਨ ਤੁਸੀਂ ਭੈਣੇ ਪਾਇਓ ਤੇ ਪਾ ਕੇ ਤੁਸੀਂ ਦੇਖਿਓ ਭੈਣੇ ਸਾਰਾ ਕੁਛ ਪਾ ਕੇ, ਤੇ ਤੁਹਾਡਾ ਕੰਮ ਨੂੰ ਵੀ ਜੀਅ ਕਰਨ ਲੱਗ ਜੂ ਭੈਣੇ, ਤੇ ਥੱਕਿਆ ਥੱਕਿਆ ਜਿਹੜਾ ਸਰੀਰ ਆ ਉਹ ਵੀ ਠੀਕ ਹੋ ਜਾਊਗਾ। ਤੇ ਹੁਣ ਆਪਾਂ ਭੈਣੇ ਇੱਥੇ ਕਾਜੂ ਭੁੰਨ ਦਿਆਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੈਣੇ ਭੁੰਨ ਲੈਣਾ ਗਾ। ਭੁੰਨ ਕੇ ਫਿਰ ਠੰਡੇ ਹੋਏ ਆਪਾਂ ਪੀਸਣੇ ਨੇ ਇਹ। ਤੇ ਕਾਜੂ ਭੈਣੇ ਦੇਖ ਲਿਆ ਕਰੋ, ਕਾਜੂਆਂ ਦੇ ਵਿੱਚ ਨਾ ਬਹੁਤ ਕੁਛ ਸਾਉਣ ਦਾ ਮਹੀਨਾ ਕਰਕੇ ਪੈ ਜਾਂਦਾ ਗਾ। ਕਾਜੂ ਤੁਸੀਂ ਬੰਦ ਪੈਕਟ ਵਾਲੀ ਲਿਓ ਤੇ ਖੁੱਲ੍ਹੇ ਕਾਜੂ ਨਾ ਲਿਓ।
ਪੈਕਿੰਗ ਲਿਆ ਕਰੋ ਭੈਣੇ ਹਰ ਚੀਜ਼ ਦੀ। ਅਤੇ ਜਦੋਂ ਆਪਾਂ ਖੁੱਲ੍ਹੀ ਚੀਜ਼ ਲੈਂਦੇ ਹੈਗੇ, ਉਹਦੇ ਵਿੱਚ ਨਾ ਸਾਉਣ ਦਾ ਮਹੀਨਾ ਕਰਕੇ ਕੁਛ ਨਾ ਕੁਛ ਵਿੱਚ ਪੈ ਜਾਂਦਾ, ਜਿਵੇਂ ਸੁਸਰੀ ਵਗੈਰਾ, ਸੁੰਡੀ, ਇਹ ਚੀਜ਼ ਪੈ ਜਾਂਦੀ ਹੈ। ਲੈ ਭੈਣੇ, ਆਪਾਂ ਕਾਜੂ ਵੀ ਕੱਢ ਲਈਏ, ਆਪਣੇ ਵੀ ਭੁੱਜ ਚੁੱਕੇ ਨੇ। ਦੇਖੋ ਭੈਣੇ, ਇਸ ਤਰ੍ਹਾਂ ਭੁੰਨ ਲੈਣੇ ਨੇ ਆਪਾਂ। ਸਾਰਾ ਕੁਛ ਭੈਣੇ ਚੰਗੀ ਤਰ੍ਹਾਂ ਭੁੰਨ ਲਿਓ ਪਹਿਲਾਂ, ਅਤੇ ਫਿਰ ਆਪਾਂ ਇਹਨਾਂ ਨੂੰ ਪੀਸਣਾ ਗਾ ਠੰਡੇ ਹੋਏ। ਜਦੋਂ ਠੰਡੇ ਹੋ ਗਏ ਨਾ ਭੁੰਨੇ ਤੋਂ, ਫਿਰ ਆਪਾਂ ਪੀਸਣੇ ਨੇਗੇ। ਅਤੇ ਜਿਹੜੇ ਫੁੱਲ ਪਤਾਸੇ ਹੁੰਦੇ ਨੇ ਭੈਣੇ, ਇਹ ਹੌਲੇ ਹੁੰਦੇ ਨੇ, ਇਹ ਵੱਧ ਚੜ੍ਹ ਜਾਂਦੇ ਨੇਗੇ। ਇਹ ਆਪਾਂ ਨੂੰ ਦੇਖਣ ਨੂੰ ਐਂ ਲੱਗਦਾ ਖਾਨੀ ਇਹ ਚੀਜ਼ ਜ਼ਿਆਦਾ ਆ ਗਈ, ਇਹ ਚੀਜ਼ਾਂ ਭਾਰੀਆਂ ਹੁੰਦੀਆਂ ਨੇ ਭੈਣੇ। ਅਤੇ ਹੁਣ ਆਪਾਂ ਘਿਓ ਇਹਦੇ 'ਚ ਹੋਰ ਪਾ ਲਈਏ, ਘਿਓ ਆਪਣਾ ਥੋੜ੍ਹਾ ਰਹਿ ਗਿਆ ਅਤੇ ਘਿਓ ਆਪਾਂ ਹੋਰ ਪਾ ਲਈਏ। ਅਤੇ ਹੁਣ ਇਹਦੇ ਵਿੱਚ ਆਪਾਂ ਫੁੱਲ ਪਤਾਸੇ ਪਾ ਲਈਏ। ਫੁੱਲ ਪਤਾਸੇ ਨੇ ਇਹ ਆਪਾਂ ਪੈਕਿੰਗ ਖੋਲ੍ਹ ਲਈ ਅਤੇ ਆਪਾਂ ਸਾਰੀ ਦੀ ਸਾਰੀ ਇਹਦੇ ਵਿੱਚ ਪਾ ਲਈਏ। ਇਹ ਭੈਣੇ ਦੋ ਸੌ ਗ੍ਰਾਮ ਆ ਅਤੇ ਇਹ ਡੀ ਮਾਰਟ ਤੋਂ ਲਿਆਂਦੇ ਹੋਏ ਨੇ ਆਪਣੇ ਤਾਂ ਭੈਣੇ। ਤੁਸੀਂ ਇਹ ਕਿਹੜੀ ਵੀ ਕੰਪਨੀ ਦੇ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਭੈਣੇ, ਤੁਸੀਂ ਜਿੱਥੋਂ ਮਰਜ਼ੀ ਲੈ ਲਓ, ਕਿਹੜੀ ਵੀ ਕੰਪਨੀ ਦੇ ਲੈ ਲਓ। ਅਤੇ ਇਹ ਆਪਾਂ ਡੀ ਮਾਰਟ ਤੋਂ ਲਿਆਂਦੇ ਹੋਏ ਨੇ। ਅਤੇ ਜੇ ਤੁਸੀਂ ਭੈਣੇ ਕਿਸੇ ਭੈਣ ਦੇ ਇੰਨਾ ਕੁਛ ਪਾ ਕੇ Panjeeri ਨਹੀਂ ਹਜ਼ਮ ਆਉਂਦੀ, ਤਾਂ ਤੁਸੀਂ ਭੈਣੇ ਇਕੱਲੇ ਇਹ ਫੁੱਲ ਮਖਾਣੇ ਘਿਓ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਭੁੰਨ ਲਓ। ਭੁੰਨ ਕੇ ਭੈਣੇ ਜਦੋਂ ਹੈ ਨਾ ਕ੍ਰਿਸਪੀ ਜਿਹੇ ਹੋ ਗਏ, ਉਦੋਂ ਮੈਂ ਤੁਹਾਨੂੰ ਦੱਸੂ, ਜਦੋਂ ਕ੍ਰਿਸਪੀ ਜਿਹੇ ਹੋ ਗਏ ਇਹ, ਅਤੇ ਉਦੋਂ ਭੈਣੇ ਤੁਸੀਂ ਇਹਨਾਂ ਨੂੰ ਲਾਹ ਲਿਓ। ਲਾਹ ਕੇ ਇਹਨਾਂ ਦੇ ਉੱਤੇ ਭੈਣੇ ਕਾਲਾ ਨੂਣ ਪਾ ਲਿਓ ਅਤੇ ਚਾਹੇ ਚਾਟ ਮਸਾਲਾ ਪਾ ਲਿਓ, ਚਾਹੇ ਕਾਲਾ ਨੂਣ ਪਾ ਲਿਓ, ਅਤੇ ਉਹ ਸਾਰੇ ਨੂੰ ਲੱਗ ਜੂਗਾ। ਅਤੇ ਭੈਣੇ ਤੁਸੀਂ ਇੱਕ ਡੱਬੇ ਦੇ ਵਿੱਚ, ਜਿਹੜਾ ਚੰਗੀ ਤਰ੍ਹਾਂ ਡੱਬਾ ਤੁਹਾਡਾ ਬੰਦ ਹੁੰਦਾ ਹੋਵੇ, ਉਹਦੇ 'ਚ ਪਾ ਕੇ ਰੱਖ ਲਿਓ ਅਤੇ ਇਹ ਤੁਸੀਂ ਭੈਣੇ ਜਦੋਂ ਮਰਜ਼ੀ ਖਾ ਸਕਦੇ ਹੋਗੇ। ਦੇਖੋ ਭੈਣੇ, ਆਪਣਾ ਨਾ ਚੰਗੀ ਤਰ੍ਹਾਂ ਭੁੱਜ ਗਏ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਨਾ ਐਂ ਚੰਗੀ ਤਰ੍ਹਾਂ ਆਹ ਦੇਖੋ, ਆਹ ਦੇਖੋ, ਇਸ ਤਰ੍ਹਾਂ ਇਹ ਤੁਹਾਡੇ ਨਾ ਇਸ ਤਰ੍ਹਾਂ ਇਹ ਭੁੰਨਣਾ ਚਾਹੀਦਾ ਗਾ। ਆਹ ਦੇਖੋ, ਆਪਣਾ ਸਾਰਾ ਇਸ ਤਰ੍ਹਾਂ ਹੀ ਭਰ ਭੁਰਦੇ ਨੇਗੇ। ਅਤੇ ਆਹ ਦੇਖੋ, ਆਹ ਦੇਖੋ, ਕ੍ਰਿਸਪੀ ਕ੍ਰਿਸਪੀ ਹੋ ਗਏ। ਅਤੇ ਦੇਖੋ, ਸਾਰੇ ਇਸ ਤਰ੍ਹਾਂ ਬਣ ਜਾਣਗੇ ਇਹ ਆਪਣੇ ਭੈਣੇ। ਅਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦਿਆਂਗੇ ਕੜਾਹੀ ਦੇ ਵਿੱਚੋਂ। ਅਤੇ ਜਿੰਨਾ ਭੈਣਾਂ ਦੇ ਭੈਣੇ ਵੀ ਇਹ ਜਿਹੜੀ Panjeeri ਹੈ ਭੈਣੇ, ਇਹ ਬਲੱਡ ਬਲੂਡ ਵੱਧਦਾ ਜਿਹਦਾ, ਉਹ ਵੀ ਖਾ ਸਕਦੇ ਨੇ ਕਿ, ਕਿਉਂਕਿ ਇਹ ਦਵਾਈ ਵਾਂਗੂ ਖਾਣੀ ਆਪਾਂ। ਇਹ ਉਹ ਖਾ ਸਕਦੀਆਂ ਭੈਣਾਂ ਜਿਨ੍ਹਾਂ ਦਾ ਬਲੱਡ ਵੱਧਦਾ ਗਾ, ਕਿਉਂਕਿ ਇਹ ਆਪਾਂ ਕਿਹੜਾ ਕੌਲੀ ਭਰ ਕੇ ਖਾਣੀ ਆ, ਇਹ ਖਾਣੀ ਆ ਆਪਾਂ ਦਵਾਈ ਵਾਂਗੂ। ਅਤੇ ਆਹ ਦੇਖੋ ਭੈਣੇ, ਆਪਾਂ ਸਾਰੇ ਨਾ ਪਲੇਟ 'ਚ ਕੱਢ ਲਈਏ। ਇਸ ਤਰ੍ਹਾਂ ਹੀ ਆਪਾਂ ਭੈਣੇ ਇਹ ਸਾਰੇ ਕੱਢ ਲਏ। ਕੱਢ ਕੇ ਆਪਾਂ ਕੜਾਹੀ ਥੱਲੇ ਲਾ ਦਾਂਗੇ ਅਤੇ ਦੁਬਾਰੇ ਆਪਾਂ ਕੜਾਹੀ ਧਰਾਂਗੇ ਜਦੋਂ ਭੁੰਨਣਾ ਹੋਊਗਾ ਸਾਰਾ ਕੁਛ।
ਲੈ ਭੈਣੇ, ਹੁਣ ਆਪਾਂ ਨਾ ਪਹਿਲਾਂ ਸਭ ਤੋਂ ਖਸਖਸ ਪੀਹ ਲਈਏ। ਤੇ ਖਸਖਸ ਪੀਠਣ ਦੇ ਲਈ ਆਪਾਂ ਛੋਟਾ ਜਾਰ ਲੈਤਾ ਗਾ, ਮੈਕਸੀ ਦਾ ਛੋਟਾ ਜੱਗ ਲੈਤਾ ਗਾ, ਤੇ ਇਹਦੇ ਵਿੱਚ ਆਪਾਂ ਖਸਖਸ ਪੀਸਾਂਗੇ। ਤੇ ਲਾ ਲਈਏ ਚੰਗੀ ਤਰ੍ਹਾਂ। ਹੁਣ ਆਪਾਂ ਖਸਖਸ ਪੀਹ ਲਈਏ। ਆ ਦੇਖੋ ਭੈਣੇ, ਆਪਣੀ ਖਸਖਸ ਜਮਾਂ ਪੀਠੀ ਗਈ, ਪੂਰੀ ਵਧੀਆ ਹੋ ਗਈ ਪੀਠ ਕੇ। ਇਹ ਤੁਸੀਂ ਛੋਟੇ ਜੱਗ 'ਚ ਹੀ ਪੀਠਿਓ, ਤੇ ਇਹ ਬਾਹਲੀ ਜ਼ਿਆਦਾ ਤਾਂ ਪੀਠੀ ਨਹੀਂ ਜਾਂਦੀ ਹੁੰਦੀ ਵੀ ਬਿਲਕੁਲ ਹੀ ਪੀਠੀ ਜਾਊਗੀ, ਤੇ ਥੋੜ੍ਹੀ ਥੋੜ੍ਹੀ ਰਹੂਗੀ ਇਹ, ਜਿਵੇਂ ਸੂਜੀ ਹੁੰਦੀ ਹੈ ਇਸ ਤਰ੍ਹਾਂ। ਤੇ ਜਿਹੜੀ ਇਹ ਥੋੜ੍ਹੀ ਜਿਹੀ ਮੋਟੀ ਹੋਊਗੀ, ਉਹ ਪੀਛੀ ਜਾਊ ਸਾਰੀ। ਤੇ ਇਹ ਆਪਾਂ ਸਾਰੀ ਪੀਹ ਕੇ ਕੌਲੀ 'ਚ ਕੱਢ ਲਈ। ਤੇ ਹੁਣ ਆਪਾਂ ਇਹ ਕਾਜੂ ਬਦਾਮ ਪੀਠਾਂਗੇ, ਤੇ ਇਹਨਾਂ ਨੂੰ ਵੀ ਆਪਾਂ ਛੋਟੇ ਜੱਗ 'ਚ ਹੀ ਪੀਹ ਕੇ ਦੇਖਦੇ ਆਂ, ਬਾਹਲੇ ਤਾਂ ਨਹੀਂ ਬਰੀਕ ਹੁੰਦੇਗੇ। ਪਹਿਲਾਂ ਛੋਟੇ ਜੱਗ 'ਚ ਹੀ ਪੀਹਣੇ ਆ ਆਪਾਂ ਇਹ। ਤੇ ਥੋੜ੍ਹੇ ਜਿਹੇ ਦਰਦਰੇ ਜਿਹੇ ਰੱਖਣੇ ਨੇ ਆਪਾਂ, ਜ਼ਿਆਦਾ ਬਰੀਕ ਨਹੀਂ ਕਰਨੇਗੇ। ਥੋੜ੍ਹੇ ਗੇੜੇ ਦਵਾਏ ਨੇ ਮੈਂ, ਦਰਦਰੇ ਜਿਹੇ ਰਹਿ ਗਏ ਆਪਣੇ ਇਹ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਹ ਲਾਂਗੇ ਭੈਣੇ। ਹੁਣ ਦੇਖੋ ਭੈਣੇ, ਆਪਾਂ ਤੇ ਫੁੱਲ ਪਤਾਸੇ ਪੀਸਦੇ ਹੈਗੇ, ਤੇ ਆਪਾਂ ਸਾਰੇ ਬਦਾਮ ਤੇ ਕਾਜੂ ਆਪਾਂ ਪੀਹ ਕੇ ਸਾਰੇ ਰੱਖ ਲਏ ਚੰਗੀ ਤਰ੍ਹਾਂ। ਤੇ ਹੁਣ ਭੈਣੇ ਆਪਾਂ ਫੁੱਲ ਪਤਾਸੇ ਪੀਹਣੇ ਹੈਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਈਏ ਫੁੱਲ ਪਤਾਸਿਆਂ ਨੂੰ। ਇਹ ਆਪਾਂ ਵੱਡਾ ਜੱਗ ਲੈ ਲਿਆ। ਹੁਣ ਭੈਣੇ ਆਪਣਾ ਆਹ ਦੂਜੀ ਵਾਰ ਵੀ ਫੁੱਲ ਪਤਾਸੇ ਪੀਠੇ ਗਏ ਨੇਗੇ। ਆ ਦੇਖੋ ਕਿੰਨੇ ਸੋਹਣੇ ਬਣ ਗਏ ਫੁੱਲ ਪਤਾਸੇ ਪੀਠ ਕੇ। ਤੇ ਇਸੇ ਤਰ੍ਹਾਂ ਹੀ ਭੈਣੇ ਆਪਾਂ ਸਾਰੇ ਪੀਠ ਕੇ ਰੱਖ ਲੈਣੇ ਨੇ। ਪਹਿਲਾਂ ਪੀਹ ਲਿਆ ਇੱਕ ਤੇ ਆ ਦੂਜੀ ਵਾਰ ਪੀਹ ਲਿਆ। ਤੇ ਹੁਣ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰ ਦਿਆਂਗੇ। ਲੈ ਭੈਣੇ, ਹੁਣ ਆਪਾਂ ਪਾ ਲਈਏ ਘਿਓ। ਤੇ ਇਹ ਭੈਣੇ ਤੱਕ ਜਿਹਦੇ ਨਾਲ ਆਪਾਂ ਦੋ ਕੜਛੀਆਂ ਘਿਓ ਦੀਆਂ ਪਾਵਾਂਗੇ ਇਹਦੇ ਵਿੱਚ, ਤੇ ਤੁਸੀਂ ਆਪਦਾ ਮਿਣ ਕੇ ਘਿਓ ਪਾ ਲਿਓ। ਤੇ ਹਿਸਾਬ ਲਾ ਲਓ ਆਪਣਾ ਸਾਰੇ ਦਾ ਸਾਰਾ ਘਿਓ ਆਪਣੇ ਅੱਧਾ ਕਿੱਲੋ ਵਾਂਗੂ ਇਹਦੇ ਵਿੱਚ ਪੈ ਜਾਊਗਾ। ਤੇ ਤੁਸੀਂ ਅੱਧਾ ਕਿੱਲੋ ਘਿਓ ਲੈ ਲਿਓ। ਅੱਧਾ ਕਿੱਲੋ ਘਿਓ ਲੈ ਕੇ ਨਾ ਤੇ ਉਹਦੇ ਵਿੱਚ ਹੀ ਤੁਸੀਂ ਸਾਰਾ ਕੁਝ ਭੁੰਨ ਲਿਓ। ਤੇ ਜਿਵੇਂ ਆਪਾਂ ਪਹਿਲਾਂ ਆਪਣੇ ਬਦਾਮ ਭੁੰਨੇ ਨੇ, ਕਾਜੂ ਭੁੰਨੇ ਨੇ, ਤੇ ਉਹਦੇ ਭੈਣੇ ਓਨਾ ਓਨਾ ਹੀ ਪਾਇਓ, ਤੇ ਕਿਉਂਕਿ ਆਪਣੇ ਜਿਹੜੇ ਨਾ ਫੁੱਲ ਪਤਾਸੇ ਹੁੰਦੇ ਨੇ, ਉਹ ਜਿੰਨਾ ਵੀ ਘਿਓ ਹੁੰਦਾ ਸਾਰੇ ਦਾ ਸਾਰੇ ਪੀ ਜਾਂਦੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਿਆ ਕੜਾਹੀ 'ਚ ਘਿਓ। ਭੈਣੇ ਬਾਹਰ ਨਾ ਮੈਂ ਚੁੱਲ੍ਹਾ ਵਰਤਿਆ ਸੀ, ਚੁੱਲ੍ਹਾ ਆਪਣਾ ਹੈਗਾ ਓਪਨ ਦੇ ਵਿੱਚ, ਤੇ ਉਦੋਂ ਮੈਂ ਸਾਰਾ ਕੁਝ ਭੁੰਨ ਲਿਆ ਸੀਗਾ। ਬਾਅਦ 'ਚ ਮੈਂ ਗ੍ਰੈਂਡਰ ਕੀਤਾ ਤੇ ਉਦੋਂ ਨੂੰ ਬੱਚੇ ਕਹਿੰਦੇ ਰੋਟੀ ਖਾਣੀ ਹੈਗੀ, ਤੇ ਮੈਂ ਉਹ ਸਾਰਾ ਕੁਝ ਠੰਡਾ ਕਰਨ ਲਈ ਧਰਤਾ ਤੇ ਰੋਟੀ ਖਾਣ ਲੱਗ ਗਈ। ਰੋਟੀ ਖਾ ਕੇ ਭੈਣੇ ਬਰਤਨ ਬੁਰਤਨ ਸਾਫ਼ ਕੀਤੇ, ਰਸੋਈ ਸਾਫ਼ ਕੀਤੀ, ਤੇ ਫਿਰ ਭੈਣੇ ਮੈਨੂੰ ਉੱਥੇ ਧੁੱਪ ਬਹੁਤ ਜ਼ਿਆਦਾ ਆ ਗਈ ਹੁਣ, ਤੇ ਇਸ ਲਈ ਮੈਨੂੰ ਕੜਾਹੀ ਭੈਣੇ ਇੱਥੇ ਧਰਨੀ ਪਈ। ਤੇ ਆਪਾਂ ਭੈਣੇ ਕੋਸ਼ਿਸ਼ ਕਰਿਆ ਕਰਾਂਗੇ, ਚਲੋ ਹੁਣ ਤਾਂ ਮੀਂਹਾਂ ਦੀ ਰੁੱਤ ਵੀ ਹੈਗੀ ਹੈਗੀ, ਤੇ ਵੀ ਹਜੇ ਆਪਾਂ ਤੋਂ ਨਹੀਂ ਕਿਤੇ, ਜਦੋਂ ਆਪਣਾ ਯਾਨੀ ਕਿ ਠੰਡ ਸੁਬਾਹ ਸ਼ਾਮ ਜਾਂ ਸ਼ਾਮ ਨੂੰ ਜਾਂ ਸੁਬਾਹ ਆਪਣੇ ਚੁੱਲ੍ਹੇ 'ਤੇ ਛਾਂ ਹੁੰਦੀ ਹੈਗੀ, ਉਸ ਟਾਈਮ 'ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਨੂੰ ਚੁੱਲ੍ਹੇ ਦੇ ਉੱਤੇ ਰੈਸਪੀ ਦਈਏ। ਤੇ ਗਰਮ ਸਿਆਲ ਦੇ ਵਿੱਚ ਭੈਣੇ ਆਪਾਂ ਹਰ ਰੈਸਪੀ ਚੁੱਲ੍ਹੇ ਦੇ ਉੱਤੇ ਦੇਵਾਂਗੇ। ਤੇ ਆਪਣਾ ਚੁੱਲ੍ਹਾ ਓਪਨ ਦੇ ਵਿੱਚ ਕਰਕੇ ਭੈਣੇ ਆਪਾਂ ਹੁਣ ਗਰਮੀ ਦੇ ਵਿੱਚ ਚੁੱਲ੍ਹਾ ਘੱਟ ਵਰਤ ਦਿਆਂਗੇ, ਤੇ ਕਿਉਂਕਿ ਧੁੱਪ ਬਹੁਤ ਜਲਦੀ ਆ ਜਾਂਦੀ ਹੈਗੀ। ਦੇਖੋ ਭੈਣੇ, ਆਪਾਂ ਜਿਹੜੇ ਮਗਜ ਨੇਗੇ ਇਹ ਆਪਾਂ ਹੁਣ ਇੱਥੇ ਪਾ ਦਈਏ ਇਹਦੇ 'ਚ। ਸਾਰੇ ਮਗਜ ਪਾਤੇ, ਮਗਜ ਆਪਣੇ ਭੁੱਜ ਜਾਣਗੇ। ਮਗਜ ਭੁੱਜਿਆਂ ਤੋਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਟਾ, ਜਿਹੜਾ ਆਪਾਂ ਛੋਲਿਆਂ ਦਾ ਆਟਾ ਪੀਠਿਆ ਗਾ। ਸਾਰੀ ਵੀਡੀਓ ਭੈਣੇ ਦੇਖਿਆ ਕਰੋ ਸਟੈਪ ਬਾਈ ਸਟੈਪ, ਤੇ ਵੀਡੀਓ ਦੇਖ ਕੇ ਲਾਈਕ ਕਮੈਂਟ ਕਰਿਆ ਕਰੋ, ਤੇ ਕਿਉਂਕਿ ਭੈਣੇ ਫਿਰ ਮੈਨੂੰ ਵੀ ਥੋੜ੍ਹਾ ਜਿਹਾ ਯਾਨੀ ਕਿ ਮੋਟੀਵੇਟ ਹੁੰਦਾ ਹੈ ਨਾ ਵੀ ਮੇਰੀਆਂ ਭੈਣਾਂ ਵੀਡੀਓ ਦੇਖਦੀਆਂ ਤੇ ਮੈਨੂੰ ਕਮੈਂਟ ਕਰਦੀਆਂ, ਚੰਗਾ ਮਾੜਾ ਭੈਣੇ ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹੀ, ਮੇਰੀ ਜਿੱਥੇ ਗਲਤੀ ਆ ਮੈਨੂੰ ਤੁਸੀਂ ਉਹ ਗਲਤੀ ਦੱਸੋ। ਤੇ ਜਿਸ ਦਿਨ ਆਪਾਂ ਭੈਣੇ ਸ਼ੂਗਰ ਵਾਲੀ Panjeeri ਬਣਾਈ ਸੀ, ਉਸ ਦਿਨ ਕਿਸੇ ਮੇਰੇ ਵੀਰ ਭਾਈ ਨੇ ਕਮੈਂਟ ਕੀਤਾ ਸੀ ਵੀ ਨਾ ਤਾਂ bebe de rasoi ਆ, ਤੇ ਕਮੈਂਟ ਉਹ ਦੂਜਾ ਤੁਸੀਂ ਬੋਲਦੇ ਹੋ ਅੰਗਰੇਜ਼ੀ ਵਿੱਚੋਂ। ਭੈਣੇ ਆਪਾਂ ਜਿਹੜਾ ਰੋਸਟਡ ਰੋਸਟਰ ਦਾ ਮੈਥੋਂ ਵੈਸੇ ਹੀ ਮੂੰਹ ਦੇ ਵਿੱਚੋਂ ਰੋਸਟਡ ਨਿਕਲ ਗਿਆ, ਆਪਾਂ ਵੀ ਰੋਸਟਰ ਕਰ ਲਈਏ। ਤੇ ਕੋਈ ਗੱਲ ਨਹੀਂ ਵੀਰ, ਤੂੰ ਮੇਰੀ ਗਲਤੀ ਫੜੀ ਹੈਗੀ, ਕੋਈ ਭੈਣ ਆ ਚਾਹੇ ਵੀਰ ਆ, ਤੇ ਮੇਰੀ ਗਲਤੀ ਫੜੀ ਹੈਗੀ। ਤੇ ਇਸੇ ਤਰ੍ਹਾਂ ਹੀ ਭੈਣੇ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ। ਆਪਾਂ ਬਿਲਕੁਲ ਪਿਓਰ ਪੰਜਾਬੀ ਆ, ਪੰਜਾਬੀ ਬੋਲੀ ਬੋਲਣਾ ਭੈਣੇ ਆਪਣਾ। ਤੇ ਕਦੇ ਹੋਇਆ ਮੂੰਹ ਦੇ ਵਿੱਚੋਂ ਚਲੋ ਕੋਈ ਚੀਜ਼ ਨਿਕਲ ਜਾਂਦੀ ਹੈਗੀ, ਤੇ ਨਹੀਂ ਤਾਂ ਭੈਣੇ ਆਪਣਾ ਆਪਾਂ ਜਦੋਂ ਪੰਜਾਬ 'ਚ ਰਹਿੰਦੇ ਆ ਤੇ ਆਪਣੀ ਪੰਜਾਬੀ ਬੋਲੀ ਆ, ਆਪਣੀ ਮਾਂ ਬੋਲੀ ਨੂੰ ਪਹਿਲ ਆ, ਤੇ ਆਪਾਂ ਪਿਓਰ ਪੰਜਾਬੀ ਆ, ਤੁਹਾਨੂੰ ਭੈਣੇ ਪਤਾ ਹੀ ਹੈਗਾ। ਇੱਕ ਭੈਣ ਨੇ ਬਹੁਤ ਸੋਹਣਾ ਕਮੈਂਟ ਕੀਤਾ ਸੀ ਵੀ ਭੈਣ ਬਿਲਕੁਲ ਪੰਜਾਬੀ ਬੋਲਦੀ ਹੈਗੀ, ਬਿਲਕੁਲ ਦੇਸੀ ਆ। ਤੇ ਹਾਂ ਭੈਣੇ, ਮੈਨੂੰ ਤੇਰਾ ਕਮੈਂਟ ਬਹੁਤ ਵਧੀਆ ਲੱਗਿਆ। ਤੇ ਪੰਜਾਬੀ ਬੋਲਣੀ ਆਪਣਾ ਫਰਜ਼ ਵਾ, ਆਪਾਂ ਪੰਜਾਬ 'ਚ ਰਹਿੰਦੇ ਹੈਗੇ, ਤੇ ਇਸ ਲਈ ਵਧੀਆ ਭੈਣੇ, ਵਧੀਆ ਉਹ ਵੀਰ ਜਿਹੜੇ ਵੀਰ ਨੇ ਮੈਨੂੰ ਕਮੈਂਟ ਕੀਤਾ। ਤੇ ਆਪਾਂ ਅੱਜ ਹਰ ਚੀਜ਼ ਭੁੰਨੀ ਹੋਈ ਦੱਸੀ ਹੈ ਵੀ ਆਪਾਂ ਆਹ ਚੀਜ਼ ਭੁੰਨਣੀ ਆ। ਆਪਾਂ ਨੂੰ ਕਮੈਂਟਾਂ 'ਤੇ ਪਤਾ ਲੱਗਦਾ ਤੇ ਵੀ ਕਿੱਦਾਂ ਆਪਣੇ ਚੀਜ਼ ਨੂੰ ਹੈ ਨਾ ਤੁਸੀਂ ਲੈਂਦੇ ਹੋਗੇ। ਤੇ ਵੀ ਇਸ ਲਈ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਤੇ ਜਿੱਥੇ ਗਲਤੀ ਆ ਗਲਤੀ ਜ਼ਰੂਰ ਦੱਸਿਆ ਕਰੋ, ਤੇ ਗਲਤੀਆਂ ਤੋਂ ਸਿੱਖਦੇ ਹੁੰਦਾ ਭੈਣੇ ਬੰਦਾ। ਤੇ ਇਸ ਲਈ ਇਹ ਤੁਸੀਂ ਜ਼ਰੂਰ ਭੈਣਾਂ ਗਲਤੀ ਫੜਿਆ ਕਰੋ। ਤੇ ਇਹ ਭੈਣੇ ਤੁਸੀਂ Panjeeri ਜ਼ਰੂਰ ਬਣਾਇਓ ਮੇਰੇ ਕਹਿਣ ਤੇ। ਤੇ ਇਹਦੇ 'ਚ ਭੈਣੇ ਜੇ ਕਿਸੇ ਭੈਣ ਦਾ ਬਲੱਡ ਵੀ ਵੱਧਦਾ, ਉਹਨੂੰ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ, ਕਿਉਂਕਿ ਇਹ ਦੋ ਚਮਚੇ ਹੀ ਆਪਾਂ ਲੈਣੇ ਨੇ ਭੈਣੇ ਦਵਾਈ ਵਾਂਗੂ। ਆਪਾਂ ਦਵਾਈ ਵਾਂਗੂ ਵਰਤਣੀ ਚੀਜ਼, ਤੇ ਆਪਾਂ ਕੌਲੀ ਭਰ ਕੇ ਢਿੱਡ ਨਹੀਂ ਭਰਨਾ, ਤੇ ਦਵਾਈ ਵਾਂਗੂ ਦੋ ਚਮਚੇ ਜਿੰਨੀ ਕੁ ਆਪਣੇ ਹਜ਼ਮ ਆਉਂਦੀ ਆਪਾਂ ਉਨੀ ਕੁ ਲੈ ਸਕਦੇ ਆਂਗੇ। ਤੇ ਤੁਹਾਡੇ ਹੁਣ ਨਹੀਂ ਹਜ਼ਮ ਆਉਂਦੀ, ਹਜੇ ਥੋੜ੍ਹੀ ਜਿਹੀ ਗਰਮੀ ਆ, ਤੇ ਤੁਸੀਂ ਥੋੜ੍ਹੀ ਜਿਹੀ ਠੰਡ 'ਚ ਬਣਾ ਲਿਓ। ਤੇ ਠੰਡ ਦੇ ਵਿੱਚ ਭੈਣੇ ਜਿਹੜੀ ਠੰਡ ਵਾਲੀ Panjeeri ਆ ਉਹ ਤੁਹਾਨੂੰ ਮੈਂ ਵੱਖਰੀ ਦੱਸੂਗੀ। ਇਹ Panjeeri ਗਰਮੀਆਂ ਵਾਸਤੇ ਹੀ ਹੈਗੀ। ਭੈਣੇ ਆਪਾਂ ਬੇਸਣ ਭੁੰਨਿਆ, ਕਿਉਂਕਿ ਇਹ ਭੁੱਜੇ ਹੋਏ ਛੋਲੇ ਨੇਗੇ, ਆਪਾਂ ਜ਼ਿਆਦਾ ਨਹੀਂ ਭੁੰਨਣਾ ਗਾ, ਤੇ ਹਰ ਚੀਜ਼ ਆਪਣੀ ਭੁੰਨੀ ਹੋਈ ਹੈਗੀ, ਤੇ ਇਸ ਲਈ ਆਪਾਂ ਇਹਨੂੰ ਥੋੜ੍ਹਾ ਹੀ ਰੋਸਟਰ ਕਰਨਾ, ਪੰਜ ਸੱਤ ਮਿੰਟ ਹੀ ਭੁੰਨਣਾ ਗਾ। ਪੰਜ ਸੱਤ ਮਿੰਟ ਭੁੰਨ ਕੇ ਫਿਰ ਆਪਾਂ ਬਸ ਇਹਦੇ ਵਿੱਚ ਸਮਾਨ ਪਾ ਦੇਣਾ ਗਾ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ ਪੀਠੇ ਹੋਏ ਫੁੱਲ ਪਤਾਸੇ, ਤੇ ਨਾਲ ਹੀ ਆਪਾਂ ਇਹ ਪਾ ਦਾਂਗੇ ਜਿਹੜੇ ਕਾਜੂ ਬਦਾਮ ਨੇਗੇ। ਨਾਲ ਹੀ ਆਪਣੀ ਖਸਖਸ ਪੀਠੀ ਹੋਈ ਆ ਇਹ ਪਾ ਦਾਂਗੇ। ਇਹ ਆਪਣੀ ਕਾਲੀ ਖਸਖਸ ਆ, ਤੁਸੀਂ ਕਾਲੀ ਲੈ ਲਓ, ਚਿੱਟੀ ਲੈ ਲਓ, ਇਹ ਤੁਹਾਡੀ ਮਰਜ਼ੀ ਆ ਭੈਣੇ। ਤੇ ਨਾਲ ਹੀ ਆਪਾਂ ਪਾ ਦਾਂਗੇ ਕਾਲੀ ਮਿਰਚ। ਕਾਲੀ ਮਿਰਚ ਵੈ ਵੱਧ ਤੋਂ ਵਧੀਆ ਰਹਿੰਦੀ ਹੈਗੀ, ਇਹ ਵੀ ਜ਼ਰੂਰ ਪਾਈ ਭੈਣੇ। ਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਸਾਰੇ ਨੂੰ ਮਿਕਸ ਕਰ ਲਈਏ। ਜਿਹੜਾ ਆਪਾਂ ਨੇ ਗੈਸ ਆ ਇਹ ਬਿਲਕੁਲ ਸਲੋ ਤੇ ਆਗਾ। ਸਲੋ ਤੇ ਕਰਕੇ ਹੁਣ ਆਪਾਂ ਨੂੰ ਰਲਾਉਣਾ ਸਾਰੇ ਨੂੰ। ਹੁਣ ਇੱਕ ਚੀਜ਼ ਰਹਿ ਗਈ ਭੈਣੇ ਪਾਉਣ ਵਾਲੀ, ਤੇ ਤੁਸੀਂ ਕਹੋਗੀਆਂ ਭੈਣ ਨੇ ਹੁਣ ਤੱਕ ਉਹ ਚੀਜ਼ ਦਾ ਨਾਂ ਹੀ ਨਹੀਂ ਲੈਤਾ ਗਾ, ਤੇ ਉਹ ਭੈਣੇ ਹੈਗਾ ਮਿੱਠਾ। ਤੇ ਮਿੱਠੇ ਦੀ ਥਾਂ ਤੇ ਭੈਣੇ ਆਪਾਂ ਪਾਵਾਂਗੇ ਸ਼ੱਕਰ। ਤੇ ਹੁਣ ਆਪਾਂ ਇੱਕ ਕੌਲੀ ਭਰ ਕੇ ਇਹਦੇ ਵਿੱਚ ਸ਼ੱਕਰ ਦੀ ਪਾ ਦਾਂਗੇ, ਕਿ ਆਪਾਂ ਨੇ ਜ਼ਿਆਦਾ ਮਿੱਠੇ ਦੀ ਇਹਦੇ 'ਚ ਲੋੜ ਨਹੀਂ ਹੁੰਦੀਗੀ, ਤੇ ਕਿਉਂਕਿ ਆਪਣੀਆਂ ਜਿਹੜੀਆਂ ਚੀਜ਼ਾਂ ਨੇ ਇਹ ਸਾਰੀਆਂ ਮਿੱਠੇ 'ਚ ਹੀ ਆ ਜਾਂਦੀਆਂ ਨੇਗੀਆਂ, ਇਹਨਾਂ 'ਚ ਸਾਰੀਆਂ 'ਚ ਹੀ ਮਿੱਠਾ ਹੁੰਦਾ ਗਾ, ਤੇ ਇਸ ਲਈ ਆਪਾਂ ਨੂੰ ਮਿੱਠੇ ਦੀ ਥੋੜ੍ਹੇ ਦੀ ਵੀ ਲੋੜ ਆ, ਜ਼ਿਆਦਾ ਮਿੱਠੇ ਦੀ ਲੋੜ ਨਹੀਂ ਗੀ। ਤੇ ਆਪਾਂ ਇੱਕ ਕੌਲੀ ਲਵਾਂਗੇ। ਤੇ ਹੁਣ ਆਪਾਂ ਇੱਥੇ ਪਹਿਲਾਂ ਗੈਸ ਬੰਦ ਕਰ ਦਈਏ। ਆਪਣੀ ਕੜਾਹੀ ਬਹੁਤ ਜ਼ਿਆਦਾ ਗਰਮ ਆ, ਇਸ ਲਈ ਹੁਣ ਆਪਾਂ ਇੱਥੇ ਗੈਸ ਬੰਦ ਕਰ ਦਈਏ।
ਤੇ ਸਾਰੇ ਨੂੰ ਪਹਿਲਾਂ ਮਿਕਸ ਕਰ ਲਈਏ ਇਹਨੂੰ, ਮਿਕਸ ਕਰਕੇ ਫਿਰ ਆਪਾਂ ਖੰਡ ਪਾ ਕੇ, ਸ਼ੱਕਰ ਪਾ ਕੇ ਫਿਰ ਦੁਬਾਰਾ ਮਿਕਸ ਕਰ ਦਾਂਗੇ। ਆਪਾਂ ਭੈਣੇ ਇੱਕ ਕੌਲੀ ਭਰ ਕੇ ਇਹਦੇ ਵਿੱਚ ਸ਼ੱਕਰ ਦੀ ਪਾਤੀ। ਗੈਸ ਆਪਣਾ ਬੰਦ ਆ ਭੈਣੇ। ਜੇ ਇੱਥੇ ਆਪਾਂ ਗੈਸ ਚਲਾਵਾਂਗੇ ਤਾਂ ਆਪਣੀ ਸ਼ੱਕਰ ਮੈਲਟ ਹੋ ਜਾਊਗੀ, ਤੇ ਇਸ ਲਈ ਆਪਣਾ ਗੈਸ ਬੰਦ ਆ, ਕੜਾਹੀ ਗਰਮ ਹੈਗੀ ਆ, ਇਹ ਇਹਦੇ ਵਿੱਚ ਮਿਕਸ ਹੋਣ ਦੇ ਲਈ ਵਾਧੂ ਆ। ਤੇ ਇਹ ਆਪਣੇ ਬੱਚੇ, ਸਿਆਣੇ, ਬਜ਼ੁਰਗ, ਭੈਣਾਂ ਜੋ ਵੀ ਇਹਨੂੰ ਖਾਣੀ ਚਾਹੁੰਦਾ ਉਹ ਖਾ ਸਕਦਾ ਭੈਣੇ। ਇਹ ਕਿਸੇ ਦੇ ਲਈ ਇਹ ਨਹੀਂ ਹੈਗੀ ਵੀ ਜਾਂ ਇਕੱਲੀਆਂ ਭੈਣਾਂ ਨੇ ਖਾਣੀ ਆ ਜਾਂ ਇਕੱਲੇ ਬਜ਼ੁਰਗਾਂ ਨੇ ਖਾਣੀ ਆ ਤੇ ਵੀ ਜਾਂ ਬੱਚਿਆਂ ਨੇ ਖਾਣੀ ਆ, ਤੇ ਇਹਨੂੰ ਬਜ਼ੁਰਗ ਵੀ ਖਾ ਸਕਦੇ ਨੇ। ਤੇ ਪਰ ਭੈਣੇ ਆਪਦੇ ਸਰੀਰ ਦੇ ਹਿਸਾਬ ਤੇ, ਤੇ ਜਿਵੇਂ ਤੁਹਾਡਾ ਸਰੀਰ ਇਜਾਜ਼ਤ ਦਿੰਦਾ ਤੇ ਉਸ ਹਿਸਾਬ ਤੇ ਤੁਸੀਂ ਖਾਇਓ। ਤੇ ਇਹ ਭੈਣੇ ਦਵਾਈ ਸਮਝ ਕੇ ਖਾਣੀ ਆ, ਆਪਾਂ ਕੌਲੀਆਂ ਭਰ ਭਰ ਨਹੀਂ ਖਾਣੀ ਗੀ। ਤੇ ਤੁਸੀਂ ਉਸ ਤਰ੍ਹਾਂ ਹੀ ਸਾਰੀ ਫੈਮਿਲੀ ਖਾ ਸਕਦੇ ਹੋਗੇ। ਤੇ ਇਹ ਤੁਸੀਂ ਭੈਣੇ ਜਿਹੜੀ ਭੈਣ ਦੇ ਸਿਰ ਦੁਖਦਾ ਰਹਿੰਦਾ ਗਾ, ਕਿਤੋਂ ਆਰਾਮ ਨਹੀਂ ਆਇਆ, ਦਵਾਈਆਂ ਲੈ ਲੈ ਹੰਭ ਗਈ, ਤੇ ਜਾਂ ਭੈਣ ਦੀ ਢੂਹੀ ਦੁਖਦੀ ਆ, ਜਾਂ ਗੋਡਿਆਂ ਦੇ ਵਿੱਚੋਂ ਕੜਕੜ ਦੀ ਆਵਾਜ਼ ਆਉਂਦੀ ਆ ਤੇ ਗੋਡੇ ਦੁਖਦੇ ਰਹਿੰਦੇ ਨੇ, ਤੇ ਜਾਂ ਹੱਡੀਆਂ ਕਮਜ਼ੋਰ ਹੋ ਗਈਆਂ, weekness ਜ਼ਿਆਦਾ ਗਈ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਇਹ ਉਹ ਸਾਰੀਆਂ ਭੈਣਾਂ ਭੈਣੇ ਇਹ Panjeeri ਰਲਾ ਕੇ ਖਾ ਸਕਦੀਆਂ ਨੇ। ਖਾਸ ਕਰਕੇ ਭੈਣੇ ਇਹ ਪ੍ਰੋਬਲਮਾਂ ਭੈਣਾਂ 'ਚ ਹੀ ਆਉਂਦੀਆਂ ਨੇਗੀਆਂ ਤੇ ਵੀਰਾਂ 'ਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਕਿਉਂਕਿ ਭੈਣਾਂ ਨੂੰ ਭੈਣੇ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਬਹੁਤ ਬਿਮਾਰੀਆਂ ਨੇ ਇਸ ਤਰ੍ਹਾਂ ਦੀਆਂ ਜਿਹੜੀਆਂ ਇਕੱਲੀਆਂ ਭੈਣਾਂ ਨੂੰ ਹੀ ਲੱਗਦੀਆਂ ਨੇਗੀਆਂ। ਤੇ ਕੰਮ ਭੈਣਾਂ ਨੂੰ ਜ਼ਿਆਦਾ ਰਹਿੰਦੇ ਨੇ, ਖਾਣ ਪੀਣ ਵੱਲ ਭੈਣਾਂ ਧਿਆਨ ਘੱਟ ਦਿੰਦੀਆਂ ਨੇ। ਤੇ ਇਸ ਲਈ ਭੈਣੇ ਭੈਣਾਂ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਇਹੋ ਜਿਹੀਆਂ ਚੀਜ਼ਾਂ ਬਣਾਇਆ ਕਰੋ ਭੈਣੇ ਤੇ ਖਾਇਆ ਕਰੋ, ਕਿਉਂਕਿ ਜਿਹੜੇ ਬੱਚੇ ਹੋਇਆਂ ਤੋਂ ਬਾਅਦ 'ਚ ਜਿਹੜੀ weekness ਹੁੰਦੀ ਆ ਉਹ ਫਿਰ ਇਹਨਾਂ ਚੀਜ਼ਾਂ ਨਾਲ ਹੀ ਨਿਕਲਦੀ ਆ ਭੈਣੇ। ਤੇ ਇਸ ਲਈ ਇਹ ਚੀਜ਼ਾਂ ਬਣਾਇਆ ਕਰੋ ਤੇ ਖਾਇਆ ਕਰੋ। ਤੇ ਚੱਲ ਠੀਕ ਆ ਭੈਣੇ, ਆਪਣੀ Panjeeri ਬਣ ਕੇ ਤਿਆਰ ਹੋ ਗਈ, ਬਿਲਕੁਲ ਮਿਕਸ ਕਰਤੀ ਆਪਾਂ ਸ਼ੱਕਰ ਵਿੱਚ ਇਹਦੇ, ਸਾਰਾ ਕੁਛ ਇਹਦੇ ਮਿਕਸ ਹੋ ਚੁੱਕਿਆ। ਤੇ ਵੀਡੀਓ ਨੂੰ ਭੈਣੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਉਹਨਾਂ ਬੱਚਿਆਂ ਬੱਚੀਆਂ ਤੱਕਰ ਪਹੁੰਚਾਵੋ ਜਿਹੜੇ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਬਣਾਉਣ ਦਾ। ਤੇ ਮਿਲਦੇ ਆ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ, ਸਵੇਰ ਨੌ ਵਜੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।